ਨਮਸਕਾਰ ਜੀ, ਅੱਜ ਤੁਹਾਡੇ ਅੱਗੇ ਪੇਸ਼ ਕਰ ਰਹੇ ਹੈਗੇ ਇੱਕ ਚੀਜ਼ ਕਿ ਨਗਰ ਨਿਗਮ ਬਠਿੰਡਾ ਵੱਲੋਂ ਇੱਕ ਕਰੋੜ ਰੁਪਏ ਦਾ ਕਿਸੇ ਦਾ ਪ੍ਰਾਪਰਟੀ ਟੈਕਸ ਜਿਹੜਾ ਹੈਗਾ ਉਹ ਮਾਫ ਕੀਤਾ ਜਾ ਰਿਹਾ ਹੈਗਾ। ਐਡੀ ਵੱਡੀ ਸਮਾਜ ਸੇਵਾ ਕੀਤੀ ਜਾ ਰਹੀ ਹੈ। ਆਹ ਕਾਗਜ਼ ਹੈ, ਇੱਕ ਏਜੰਡਾ ਆਇਆ ਹੈਗਾ ਨਗਰ ਨਿਗਮ ਦੇ ਵਿੱਚ, ਜਿਹੜੀ ਹਾਊਸ ਦੀ ਮੀਟਿੰਗ ਹੋਈ ਸੀ ਉਸ ਦੇ ਵਿੱਚ ਇੱਕ ਏਜੰਡਾ ਲੈ ਕੇ ਆਏ ਸੀਗੇ। ਏਜੰਡਾ ਸੀਗਾ ਜਿਹੜਾ ਗੋਨਿਆਣਾ ਰੋਡ ਦੇ ਉੱਤੇ ਇੱਕ ਮਾਲ ਬਣਿਆ ਹੋਇਆ ਹੈ, ਪੈਨਿਨਸੂਲਾ ਮਾਲ, ਜਿਹੜਾ ਤੁਸੀਂ ਦੇਖਿਆ ਹੋਣਾ ਵੀ ਕਾਫੀ ਟਾਈਮ ਤੋਂ ਹੁਣ ਬੰਦ ਪਿਆ ਹੈਗਾ। ਜਦੋਂ ਕਰੋਨਾ ਚੱਲਿਆ ਸੀਗਾ, ਕਰੋਨਾ ਦੇ ਟਾਈਮ ਦੇ ਵਿੱਚ ਇਹ ਬੰਦ ਹੋ ਗਿਆ ਸੀਗਾ। ਜਿਵੇਂ ਬਠਿੰਡੇ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ, ਸਾਰੇ ਹੋਟਲ, ਢਾਬੇ, ਸਾਰਾ ਕੁਝ ਵਪਾਰ ਆਪਣੇ ਵੀ ਬੰਦ ਹੋ ਗਏ ਸੀਗੇ, ਉਸੇ ਤਰ੍ਹਾਂ ਇਹ ਵੀ ਬੰਦ ਹੋ ਗਿਆ ਸੀ। ਲੇਕਿਨ ਉਸ ਤੋਂ ਬਾਅਦ ਇਹ ਦੁਬਾਰਾ ਖੁੱਲ੍ਹ ਨਹੀਂ ਸਕਿਆ, ਕਿਉਂਕਿ ਇਹਦੇ ਟੈਕਸ ਟੁਕਸ ਜਿਹੜੇ ਸੀਗੇ ਹੋਰ ਸੀਗੇ, ਬੈਂਕ ਡਿਫਾਲਟਰ ਹੋਣ ਕਰਕੇ ਉਹ ਜ਼ਿਆਦਾ ਵੱਧ ਬੁੱਧ ਗਏ ਸੀਗੇ। ਲੇਕਿਨ ਹੁਣ ਇਹ ਕਿਸੇ ਥਰਡ ਪਾਰਟੀ ਨੇ ਫੇਰ ਇਸ ਨੂੰ ਖਰੀਦ ਲਿਆ ਹੈਗਾ ਤੇ ਉਹਦੇ ਵਾਸਤੇ ਇੱਕ ਮਤਾ ਜਿਹੜਾ ਛੱਬੀ ਤਿੰਨ ਦੋ ਹਜ਼ਾਰ ਪੱਚੀ ਨੂੰ ਜਿਨ੍ਹਾਂ ਨੇ ਮਾਲ ਖਰੀਦਿਆ ਉਹਨਾਂ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਕਿ ਸਾਡਾ ਜਿਹੜਾ ਪ੍ਰਾਪਰਟੀ ਟੈਕਸ ਬਣਦਾ ਹੈਗਾ ਵੀ ਉਹ ਅੱਧਾ ਮਾਫ ਕਰ ਦਿੱਤਾ ਜਾਵੇ। ਤੁਸੀਂ ਜਲਦਬਾਜ਼ੀ ਦੇਖੋ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਇਹਦੀ ਪ੍ਰੋਸੀਡਿੰਗਾਂ ਪਾ ਕੇ ਸਾਰਾ ਕੁਝ ਕਰਕੇ ਇਹਨੂੰ ਮਤੇ ਦੇ ਵਿੱਚ ਵੀ ਲੈ ਆਏ, ਜਿਹੜੀ ਮੀਟਿੰਗ ਇੱਕ ਹਫ਼ਤੇ ਬਾਅਦ ਹੀ ਹੋਣੀ ਸੀਗੀ। ਛੱਬੀ ਤਿੰਨ ਨੂੰ ਰਿਕੁਐਸਟ ਲੈਟਰ ਆਂਦਾ ਹੈਗਾ ਛੱਬੀ ਤਿੰਨ ਦੋ ਹਜ਼ਾਰ ਪੱਚੀ ਨੂੰ, ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਜਿਹੜਾ ਹੈਗਾ ਇਹ ਮਤਾ ਲੈ ਕੇ ਆ ਗਏ। ਇਹ ਮਤਾ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਇਹ ਲੈ ਕੇ ਆਏ ਹੈਗੇ ਆ। ਫਿਲਹਾਲ ਇਹ ਪਾਸ ਨਹੀਂ ਹੋਇਆ, ਲੇਕਿਨ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਇਹਦੇ ਵਿੱਚ ਦੇਖੋ ਆਹ ਲਿਖਿਆ ਹੈਗਾ ਵੀ ਇਹ ਬਿਲਡਿੰਗ ਖਾਲੀ ਹੋਣ ਕਰਕੇ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਦੋ ਹਜ਼ਾਰ ਪੱਚੀ ਤੱਕ ਦਾ ਜਿਹੜਾ ਇਹਦਾ ਪ੍ਰਾਪਰਟੀ ਟੈਕਸ ਜਿਹੜਾ ਹੈਗਾ ਉਹ ਰਹਿੰਦਾ ਹੈਗਾ। ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਦੋ ਹਜ਼ਾਰ ਪੱਚੀ ਤੱਕ ਖਾਲੀ ਹੋਣ ਕਰਕੇ ਗੋਲਮੋਲ ਜਿਹੀ ਗੱਲ ਕੀਤੀ ਹੋਈ ਹੈ। ਇਹ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਖਾਲੀ ਥੋੜ੍ਹਾ ਸੀ, ਖਾਲੀ ਤਾਂ ਇਹ ਕੋਵਿਡ ਵੇਲੇ ਤੋਂ ਹੋਣ ਲੱਗੀ ਹੈਗੀ ਹੈ। ਕੋਵਿਡ ਵੇਲੇ ਬੰਦ ਹੋਈ ਸੀ, ਉਸ ਤੋਂ ਬਾਅਦ ਇਹ ਖੁੱਲ੍ਹੀ ਨਹੀਂ। ਜਿਵੇਂ ਆਪਣਾ ਇੱਕ ਮਾਲ ਹੋਰ ਹੈਗਾ ਉਹ ਵੀ ਨਹੀਂ ਖੁੱਲ੍ਹਿਆ। ਇਹਦਾ ਟੋਟਲ ਪ੍ਰਾਪਰਟੀ ਟੈਕਸ, ਪੈਨਲਟੀ, ਵਿਆਜ ਜਿਹੜੇ ਹਰ ਇੱਕ ਬੰਦੇ ਨੂੰ ਪੈਂਦੇ ਆ, ਛੋਟੇ ਛੋਟੇ ਦੁਕਾਨਦਾਰਾਂ ਨੂੰ ਵੀ ਭਰਨੇ ਪੈਂਦੇ ਹੈਗੇ ਆ, ਉਹ ਸਾਰਾ ਕੁਝ ਮਿਲਾ ਕੇ ਇੱਕ ਕਰੋੜ ਅਠੱਤਰ ਲੱਖ ਬਿਆਲੀ ਹਜ਼ਾਰ ਸੱਤ ਸੌ ਛੇ ਰੁਪਏ ਬਣਦੇ ਆ। ਇੱਕ ਕਰੋੜ ਅਠੱਤਰ ਲੱਖ ਬਿਆਲੀ ਹਜ਼ਾਰ ਸੱਤ ਸੌ ਛੇ ਰੁਪਏ। ਤੇ ਨਗਰ ਨਿਗਮ ਦੇ ਵਿੱਚ ਪੰਜ ਸੱਤ ਦਿਨਾਂ ਦੇ ਵਿੱਚ ਕੈਲਕੂਲੇਸ਼ਨਾਂ ਵੀ ਲਾ ਦਿੱਤੀਆਂ ਗਈਆਂ ਵੀ ਇਹਦਾ ਕਿੰਨਾ ਆਪਾਂ ਨੂੰ ਭਰਾਉਣਾ ਚਾਹੀਦਾ, ਕਿੰਨਾ ਮਾਫ ਕਰਨਾ ਚਾਹੀਦਾ। ਤੇ ਨੀਚੇ ਲਿਖਤਾ ਗਾ ਵੀ ਉਕਤ ਮੁੱਦੇ ਨੂੰ ਮੱਦੇਨਜ਼ਰ ਰੱਖਦੇ ਹੋਏ ਬਿਲਡਿੰਗ ਸਾਲ ਦੋ ਹਜ਼ਾਰ ਚੌਵੀ ਪੱਚੀ ਤੱਕ ਖਾਲੀ ਰਹਿਣ ਕਰਕੇ ਇਸ ਦਾ ਪੰਜਾਹ ਪਰਸੈਂਟ ਪ੍ਰਾਪਰਟੀ ਟੈਕਸ ਬਕਾਇਆ ਜਾਂ ਜੁਰਮਾਨਾ ਅਤੇ ਵਿਆਜ ਛੱਡਣ ਤੋਂ ਬਾਅਦ ਇਹਦੇ ਵਿੱਚੋਂ ਕਹਿੰਦੇ ਵੀ ਤਰਾਨਵੇਂ ਲੱਖ ਪੰਜਾਹ ਹਜ਼ਾਰ ਨੌ ਸੌ ਅੱਠ ਰੁਪਏ ਬਣਦੀ ਰਕਮ ਜਮ੍ਹਾਂ ਕਰਵਾ ਲਿੱਤੀ ਜਾਵੇ।
ਯਾਨੀ ਛੱਡ ਕਿੰਨੀ ਦਿੱਤੀ ਜਾਵੇ? ਚੁਰਾਸੀ ਲੱਖ ਇਕਾਨਵੇਂ ਹਜ਼ਾਰ ਦੇ ਕਰੀਬ ਜਿਹੜੀ ਹੈਗੀ ਆ ਅਮਾਉਂਟ ਜਿਹੜੀ ਕਹਿੰਦੇ ਆ ਇਹ ਮਾਫ ਕਰ ਦਿੱਤੀ ਜਾਵੇ। ਸਾਡੇ ਐਮਸੀ ਸਾਹਿਬਾਨਾਂ ਦਾ ਧੰਨਵਾਦ ਵੀ ਇਸ ਤਰ੍ਹਾਂ ਦਾ ਤੁਸੀਂ ਮਤਾ ਲੈ ਕੇ ਆਏ, ਬਹੁਤ ਬਹੁਤ ਧੰਨਵਾਦ। ਜਨਰਲ ਹਾਊਸ ਦੇ ਵਿੱਚ ਇੱਕ ਬੰਦੇ ਨੇ ਐਪਲੀਕੇਸ਼ਨ ਦਿੱਤੀ। ਦੇਖੋ, ਜਿਹਨੇ ਮਾਲ ਖਰੀਦਿਆ ਹੈਗਾ ਉਹ ਕੋਈ ਫਿਰ ਮਾੜਾ ਮੋਟਾ ਤਾਂ ਹੋਣਾ ਨਹੀਂਗਾ, ਹਨਾ? ਕਰੋੜਾਂ ਰੁਪਈਆ ਤੁਸੀਂ ਉਹਦਾ ਇੱਕ ਕਰੋੜ ਰੁਪਏ ਦੇ ਕਰੀਬ ਜਿਹੜਾ ਤੁਸੀਂ ਚੁਰਾਸੀ ਲੱਖ ਇਕਾਨਵੇਂ ਹਜ਼ਾਰ ਯਾਨੀ ਪਚਾਸੀ ਲੱਖ ਰੁਪਇਆ ਤੁਸੀਂ ਉਸ ਨੂੰ ਮਾਫ ਕਰਨ ਵਾਸਤੇ ਮਤਲਬ ਪੰਜ ਸੱਤ ਦਿਨਾਂ ਦੇ ਵਿੱਚ ਹੀ ਪ੍ਰੋਸੀਡਿੰਗ ਪੂਰੀ ਕਰਤੀ ਉਸ ਦੀ। ਸਾਨੂੰ ਹੈਰਾਨੀ ਹੁੰਦੀ ਹੈਗੀ ਹੈ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਕਦੀ ਲੋਕਾਂ ਦੀ ਆਵਾਜ਼ ਬਣਦੇ, ਤੁਸੀਂ ਕਦੀ ਆਵਾਜ਼ ਉਠਾਉਂਦੇ ਵੀ ਕੋਵਿਡ ਦੇ ਵਿੱਚ ਸਾਰਾ ਬਠਿੰਡਾ ਸ਼ਹਿਰ ਬੰਦ ਰਿਹਾ ਜੀ, ਇਹਨਾਂ ਲੋਕਾਂ ਤੋਂ ਅਸੀਂ ਫੇਰ ਵੀ ਇੱਕ ਰੁਪਈਆ ਮਾਫ ਨਹੀਂ ਕੀਤਾ, ਇਹਨਾਂ ਨੂੰ ਇੱਕ ਚਵੰਨੀ ਮਾਫ ਨਹੀਂ ਕੀਤੀ ਕਿਸੇ ਵੀ ਛੋਟੇ ਤੋਂ ਛੋਟੇ ਦੁਕਾਨਦਾਰ ਦੀ, ਚਾਹੇ ਉਹ ਕੋਈ ਪਾਨ ਵਾਲੀ ਸੀ, ਚਾਹੇ ਕੋਈ ਉਹ ਗੱਚਕ ਵੇਚਣ ਵਾਲਾ ਸੀ, ਚਾਹੇ ਕੋਈ ਉਹ ਝਾੜੂ ਵੇਚਣ ਵਾਲਾ ਸੀ, ਚਾਹੇ ਕੋਈ ਉਹ ਚਾਹ ਦਾ ਖੋਖਾ ਲਾਉਣ ਵਾਲਾ ਸੀ, ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ਿਆ। ਤਾਂ ਸਾਨੂੰ ਚਾਹੀਦਾ ਹੈਗਾ ਵੀ ਉਹਨਾਂ ਨੂੰ ਵੀ ਕੁਛ ਨਾ ਕੁਛ ਰਾਹਤ ਦਿੱਤੀ ਜਾਵੇ, ਪਰ ਨਹੀਂ, ਆਮ ਲੋਕਾਂ ਦੇ ਨਾਲ ਕੋਈ ਰਾਹਤ ਵਾਲੀ ਗੱਲ ਨਹੀਂ ਹੋਈ। ਕੋਵਿਡ ਦੇ ਵਿੱਚ ਬਹੁਤ ਲੋਕਾਂ ਦੇ ਬਿਜ਼ਨਸ ਇਫੈਕਟ ਹੋਏ, ਬਹੁਤ ਲੋਕਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ, ਬਹੁਤ ਲੋਕ ਵਪਾਰ ਛੱਡ ਕੇ ਚਲੇ ਗਏ, ਬਹੁਤ ਕਿਰਾਏ ਦੀਆਂ ਦੁਕਾਨਾਂ ਖਾਲੀ ਹੋ ਗਈਆਂ, ਲੋਕਾਂ ਨੇ ਸ਼ੋਰੂਮ ਦੇ ਸ਼ੋਰੂਮ ਜਿਹੜੇ ਹੈਗੇ ਆ ਆਪਦੇ ਤੋੜ ਭੰਨ ਦਿੱਤੇ, ਸਮਾਨ ਸਾਰਾ ਲੈ ਕੇ ਵਿਚਾਰੇ ਮਜਬੂਰੀ 'ਚ ਇੱਧਰ ਉੱਧਰ ਚਲੇ ਗਏ। ਕਾਸ਼ ਉਸ ਟਾਈਮ ਤੁਸੀਂ ਕੋਈ ਰਾਹਤ ਦੀ ਗੱਲ ਕੀਤੀ ਹੁੰਦੀ। ਕਿੰਨੀਆਂ ਹੀ ਦੁਕਾਨਾਂ ਖਾਲੀ ਹੋ ਗਈਆਂ ਕਿਉਂਕਿ ਉਹਨਾਂ ਦੀ ਇਨਕਮ ਹੈ ਨਹੀਂ ਸੀ ਤੇ ਪ੍ਰਾਪਰਟੀ ਟੈਕਸ ਵਰਗੇ, ਬਿਜਲੀ ਦੇ ਬਿੱਲ ਹੋ ਗਏ, ਇਸ ਤਰ੍ਹਾਂ ਦੇ ਖਰਚੇ ਜਿਹੜੇ ਉਹਨਾਂ ਨੂੰ ਵਿਚਾਰਿਆਂ ਨੂੰ ਪੈਂਦੇ ਰਹੇ, ਕਿਸੇ ਦਾ ਮਾਫ ਨਹੀਂ ਹੋਇਆ। ਹਾਲੇ ਬਿਜਲੀ ਦਾ ਬਿੱਲ ਤਾਂ ਅਸੀਂ ਇਹ ਗੱਲ ਕਹਿ ਸਕਦੇ ਹੈਗੇ ਵੀ ਦੁਕਾਨ ਬੰਦ ਹੋਣ ਕਰਕੇ ਜਿਹਦਾ ਬਿੱਲ ਦਸ ਹਜ਼ਾਰ ਦਾ ਆਉਂਦਾ ਸੀਗਾ ਉਹਦਾ ਹਜ਼ਾਰ ਡੇਢ ਹਜ਼ਾਰ ਰੁਪਏ ਦਾ ਹੀ ਰਹਿ ਗਿਆ ਕਿਉਂਕਿ ਦੁਕਾਨ 'ਚ ਬਿਜਲੀ ਯੂਜ਼ ਨਹੀਂ ਹੋਈ। ਪਰ ਪ੍ਰਾਪਰਟੀ ਟੈਕਸ ਤਾਂ ਤੁਸੀਂ ਚਵੰਨੀ ਵੀ ਨਹੀਂ ਮਾਫ ਕੀਤੀ ਜੀ ਕਿਸੇ ਨੇ। ਤਾਂ ਇਹ ਬਸ ਇਹੀ ਤੁਹਾਡੇ ਨਾਲ ਗੁਜ਼ਾਰਿਸ਼ ਹੈ ਵੀ ਇਸੇ ਤਰ੍ਹਾਂ ਦੇ ਉਪਰਾਲੇ ਕਰਦੇ ਰਹੋ। ਜਿਹੜੇ ਕਰੋੜਪਤੀ ਅਰਬਪਤੀ ਬੰਦੇ ਹੈਗੇ ਆ ਉਹਨਾਂ ਦੇ ਇਸੇ ਤਰ੍ਹਾਂ ਕਰੋੜਾਂ ਰੁਪਏ ਲੱਖਾਂ ਰੁਪਏ ਮਾਫ ਕਰਦੇ ਰਹੋ। ਇਹ ਵਿਚਾਰੇ ਗਰੀਬ ਜਿਹੜੇ ਹੈਗੇ ਆ ਹੋਰ ਗਰੀਬ ਨਾ ਹੋ ਜਾਣ, ਕਿਉਂਕਿ ਇਸ ਸਾਡੀ ਤਾਂ ਮੋਦੀ ਦੀ ਸਰਕਾਰ ਹੈ ਜਿਹੜੀ ਉਹ ਵੀ ਇਸੀ ਰਾਹ ਦੇ ਉੱਤੇ ਹੈ। ਅੰਬਾਨੀਆਂ ਦੇ ਅਡਾਨੀਆਂ ਦੇ ਪੈਸੇ ਮਾਫ ਹੋ ਜਾਂਦੇ ਹੈ, ਬੈਂਕਾਂ ਦੇ ਜਿਹੜੇ ਕਰਪਟ ਹੁੰਦੇ ਹੈਗੇ ਆ ਪੰਤਾਲੀ ਪੰਤਾਲੀ ਹਜ਼ਾਰ ਕਰੋੜ ਰੁਪਈਆ ਮਾਫ ਹੋ ਜਾਂਦਾ ਹੈਗਾ, ਲੇਕਿਨ ਜਿਹੜਾ ਵਿਚਾਰਾ ਕਿਸੇ ਦਾ ਪੰਤਾਲੀ ਸੌ ਰੁਪਈਆ ਵੀ ਬੈਂਕ ਦਾ ਦੇਣਾ ਰਹਿ ਜਾਂਦਾ ਹੈਗਾ, ਇਹ ਜਿਹੇ ਲੋਕਾਂ ਨੂੰ ਸੁਸਾਈਡ ਤੱਕ ਕਰਨਾ ਪੈ ਜਾਂਦਾ। ਕਈ ਲੋਕਾਂ ਨੂੰ ਪੰਤਾਲੀ ਪੰਤਾਲੀ ਹਜ਼ਾਰ ਦੇ ਪਿੱਛੇ ਤੁਸੀਂ ਨਿਲਾਮੀਆਂ ਵੀ ਕਰਵਾ ਦਿੰਦੇ ਹੋ, ਉਸੇ ਰਾਹ ਤੇ ਤੁਸੀਂ ਚੱਲੇ ਹੋਏ ਹੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।